ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਜੈਪੁਰ ਜਵੈਲਰ ਵੱਲੋਂ ਬਾਬਾ ਬੰਸੀ ਵਾਲੇ ਦੇ ਜਨਮ ਦਿਨ ਤੇ ਨਵੇਂ ਸਾਲ ਦੀ ਸ਼ੁਰੂਆਤ ਕਈ ਪ੍ਰਕਾਰ ਦੇ ਲੰਗਰਾਂ ਤੋਂ ਕੀਤੀ। ਇਸ ਪ੍ਰੋਗਰਾਮ ਦੇ ਵਿੱਚ ਵਿਧਾਇਕ ਜਗਰੂਪ ਸਿੰਘ ਗਿੱਲ, ਸ਼ਾਮ ਲਾਲ ਜੈਨ ਆਦਿ ਨੇ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਵਿੱਚ ਕਈ ਪ੍ਰਕਾਰ ਦੇ ਲੰਗਰਾਂ ਦਾ ਆਯੋਜਨ ਕੀਤਾ ਗਿਆ, ਜਿਸ ਤਰ੍ਹਾਂ ਕਿ ਗੋਲਗੱਪੇ, ਭੱਲਾ, ਟਿੱਕੀ, ਕੌਫੀ, ਪੂਰੀਆਂ ਆਦਿ। ਇਸ ਤੋਂ ਆਓ ਆਪਾਂ ਦੇਖਦੇ ਹਾਂ ਕੀ ਹੈ ਪ੍ਰੋਗਰਾਮ। ਰਿਪੋਰਟ ਅਸ਼ੋਕ ਬਾਂਸਲ, ROSHNI PUNJAB DI ਤੋਂ ਬਠਿੰਡਾ।
ਸਾਰਿਆਂ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਮੂਹ ਬਠਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਕਰੇ, ਪ੍ਰਮਾਤਮਾ ਕਰੇ, ਨਵਾਂ ਸਾਲ ਤਰੱਕੀਆਂ ਦਾ ਸਾਲ ਹੋਵੇ, ਖੁਸ਼ਹਾਲੀਆਂ ਦਾ ਸਾਲ ਹੋਵੇ ਔਰ ਤੰਦਰੁਸਤੀ ਦਾ ਸਾਲ ਹੋਵੇ। ਔਰ ਵਿਸ਼ੇਸ਼ ਧੰਨਵਾਦ ਸਾਡੇ ਭਰਾ ਬਿੱਟੂ ਜੀ ਦਾ, ਤੇ ਜਿਹੜੇ ਕਿ ਹਰ ਸਾਲ ਜਿਹੜੇ ਹੈ ਇੱਥੇ ਜੈਪੁਰ ਜੁਐਲਰ ਦੇ ਸਾਹਮਣੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ ਉਹ ਲੰਗਰ ਲਾ ਕੇ ਕਰਦੇ ਆ। ਔਰ ਧਰਮ ਨਾਲ ਇਹਨਾਂ ਦਾ ਜਿਹੜਾ ਲੰਗਰ ਹੁੰਦਾ ਬਹੁਤ ਸਵਾਦ ਹੈ, ਨਜ਼ਾਰਾ ਆ ਜਾਂਦਾ। ਤੇ ਇੱਕ ਤਾਂ ਉਸ ਦੇ ਵਿੱਚ ਸ਼ਰਧਾ ਤੇ ਹੈਗੀ ਆ ਔਰ ਵੈਰਾਈਟੀ ਵੀ ਇਹ ਲੰਗਰ ਦੇ ਵਿੱਚ ਬਹੁਤ ਰੱਖਦੇ ਆ। ਤੇ ਅਸੀਂ ਤਾਂ ਅਕਸਰ ਇਹਨਾਂ ਨੂੰ ਕਹਿੰਦੇ ਆ ਵੀ ਅੱਜ ਦੇ ਦਿਨ ਤੁਸੀਂ ਸਾਰਿਆਂ ਨੂੰ ਇੱਥੇ ਇਕੱਠੇ ਕਰ ਦਿੰਦੇ ਹੋ। ਤੇ ਹੁਣ ਹੱਸ ਵੀ ਰਹੇ ਸੀ ਕਿਉਂਕਿ ਜੈਪੁਰ ਜੁਐਲਰ ਦੇ ਸਾਹਮਣੇ ਖੜੇ ਆ, ਤੇ ਮੈਂ ਕਿਹਾ ਵੀ ਇਹ ਤਾਂ ਸਾਡੇ ਮੁਕੇਸ਼ ਬਿੱਟੂ ਜੀ ਨੇ ਦੁਨੀਆ ਨੂੰ ਬਚਾਤਾ, ਵਰਨਾ ਸੋਨੇ ਨੇ ਤਾਂ ਮਾਰਤਾ ਸੀ ਜਿਹੜਾ ਰੇਟ ਹੋ ਗਿਆ ਸੀ ਸੋਨੇ ਦਾ। ਸੋ ਇਹਨਾਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕ, ਇਹਨਾਂ ਦਾ ਪਰਿਵਾਰ ਤੰਦਰੁਸਤ ਰਹੇ, ਖੁਸ਼ਹਾਲ ਰਹੇ ਔਰ ਇਹ ਸਾਲ ਸਾਰਿਆਂ ਵਾਸਤੇ ਤਰੱਕੀਆਂ ਲੈ ਕੇ।
ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਸਾਡੇ ਬਾਬਾ ਜੀ ਬੰਸੀ ਵਾਲੇ ਜੀ ਦਾ ਜਨਮ ਦਿਨ ਹੁੰਦਾ ਹੈ। ਅਸੀਂ 1 ਤਰੀਕ ਤੋਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਨਵਾਂ ਸਾਲ ਦੀ ਸ਼ੁਰੂਆਤ ਲੰਗਰ ਤੋਂ ਕਰਦੇ ਹਾਂ ਤੇ ਉਹਨਾਂ ਤੋਂ ਇਹੀ ਦੁਆ ਮੰਗਦੇ ਹਾਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਹਮੇਸ਼ਾ ਖੁਸ਼ ਰੱਖਣ।